ਜਲੰਧਰ ਦੇ ਸੰਡੇ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਦੇ ਵਿੱਚ ਦੇਰ ਰਾਤ ਹੰਗਾਮਾ ਹੋ ਗਿਆ। ਦਰਅਸਲ ਦੇਰ ਰਾਤ ਸੰਡੇ ਮਾਰਕੀਟ ਦੇ ਵਿੱਚ ਰੇਹੜੀ ਫੜੀ ਲਗਾਉਣ ਵਾਲੇ ਦੁਕਾਨਦਾਰਾਂ ਨੂੰ ਸੂਚਨਾ ਮਿਲੀ ਕਿ ਪੁਲਿਸ ਤੇ ਨਿਗਮ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚੱਲਦੇ ਜਿੱਥੇ ਲੋਕ ਧੁੰਦ ਦੇ ਡਰ ਤੋਂ ਆਪਣੇ ਘਰਾਂ ਦੇ ਵਿੱਚ ਬੈਠੇ ਸੀ, ਤਾਂ ਉੱਥੇ ਹੀ ਰੇਹੜੀ ਫੜੀ ਲਗਾਉਣ ਵਾਲੇ ਸੜਕਾਂ ਤੇ ਨਿਗਮ ਤੇ ਪੁਲਿਸ ਦੀ ਕਾਰਵਾਈ ਤੋਂ ਡਰਦੇ ਰਾਤ ਗੁਜ਼ਾਰਦੇ ਨਜ਼ਰ ਆਏ। ਰੇਹੜੀ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਰਾਤ ਨੂੰ ਪ੍ਰਸ਼ਾਸਨ ਵੱਲੋਂ ਮਾਰਕੀਟ ਦੇ ਵਿੱਚ ਡਿਚ ਚਲਾ ਕੇ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚੱਲਦੇ ਹੋਏ ਉਹ ਸੜਕਾਂ ਤੇ ਬੈਠੇ ਹੋਏ ਨੇ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ। ਮੌਕੇ ਤੇ ਮੌਜੂਦ ਥਾਣਾ 4 ਦੇ ਪ੍ਰਭਾਰੀ ਹਰਦੇਵ ਸਿੰਘ ਨੇ ਦੱਸਿਆ ਕਿ ਨਿਗਮ ਦੀ ਟੀਮ ਮਾਰਕੀਟ 'ਚ ਸਫਾਈ ਕਰਨ ਆਈ ਸੀ, ਪਰ ਕਿਸੇ ਨੇ ਝੂਠੀ ਅਫਵਾਹ ਦੇ ਕੇ ਨਿਗਮ ਵੱਲੋਂ ਉਹਨਾਂ ਦੀਆਂ ਰੇਹੜੀਆਂ ਤੇ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚੱਲਦੇ ਉਹ ਸਾਰੇ ਇਕੱਠੇ ਹੋ ਗਏ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨਿਗਮ ਪ੍ਰਸ਼ਾਸਨ ਦਾ ਮਾਰਕੀਟ ਨੂੰ ਤੋੜਨ ਦਾ ਕੋਈ ਅਜਿਹਾ ਪਲਾਨ ਨਹੀਂ ਹੈ, ਕਿਸੇ ਵੱਲੋਂ ਝੂਠੀ ਅਫਵਾਹ ਫੈਲਾਈ ਗਈ ਹੈ।
ਕਮਿਸ਼ਨਰ ਇੱਥੇ ਆਏ ਸੀਗੇ, ਕਾਰਪੋਰੇਸ਼ਨ ਦੇ ਅਫਸਰ ਆਏ ਸੀਗੇ। ਉਹ ਪਿੱਛੇ ਉਹਨਾਂ ਨੇ ਸਫਾਈ ਕਰਾਉਣੀ ਤੇ ਪਿਛਲੇ ਪਾਸੇ ਮਾਰਕੀਟ ਦੇ ਪਾਸੇ ਡੰਪ ਹੈ ਕੂੜੇ ਦਾ, ਉਹਨੇ ਸਫਾਈ ਕਰਾਉਣੀ ਆ। ਇਹਨਾਂ ਨੂੰ ਇੱਥੇ ਕਿਸੇ ਨੇ ਅਫਵਾਹ ਫੈਲਾਤੀ ਕਿ ਮਾਰਕੀਟ ਤੋੜਨੀ ਹੈ, ਇਸ ਕਰਕੇ ਇਕੱਠੇ ਹੋਏ। ਗਰੀਬ ਲੋਕ ਹੈ, ਮਾਰਕੀਟ ਤੋੜਨ ਦਾ ਕੋਈ ਪਲਾਨ ਨਹੀਂ ਕਿਸੇ ਦਾ, ਸਿਰਫ ਇਹ ਸਫਾਈ ਹੋ ਰਹੀ।
ਸਫਾਈ ਹੋ ਰਹੀ ਹੈ।
ਅੱਛਾ, ਕੱਲੇ ਸਫਾਈ ਲਈ ਕਾਰਪੋਰੇਸ਼ਨ
ਕਾਰਪੋਰੇਸ਼ਨ ਸਫਾਈ ਕਰ ਰਹੀ ਹੈ।
ਤੁਹਾਡੀ
ਕਾਰਪੋਰੇਸ਼ਨ ਵਾਲੇ ਅਫਸਰ ਹੀ ਆਏ ਸੀ, ਉਹੀ ਕਰਕੇ ਗਏ ਆ ਜੀ।
ਉਹਨਾਂ ਨੇ ਦੱਸਿਆ।
ਹਾਂਜੀ।
ਅੱਛਾ, ਕੱਲੇ ਸਫਾਈ ਲਈ ਆਏ ਸੀ ਇਸ ਕਾਰਪੋਰੇਸ਼ਨ?
ਬਿਲਕੁਲ ਬਿਲਕੁਲ, ਸਫਾਈ ਕਰਾਉਣੀ ਉਹਨਾਂ ਨੇ ਪਿਛਲੇ ਪਾਸੇ।
ਜਲੰਧਰ ਤੋਂ ਵਿਨੇ ਸ਼ਰਮਾ, Dainik Savera TV. ਜਲੰਧਰ ਦੇ ਸੰਡੇ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਦੇ ਵਿੱਚ ਦੇਰ ਰਾਤ ਹੰਗਾਮਾ ਹੋ ਗਿਆ। ਦਰਅਸਲ ਦੇਰ ਰਾਤ ਸੰਡੇ ਮਾਰਕੀਟ ਦੇ ਵਿੱਚ ਰੇਹੜੀ ਫੜੀ ਲਗਾਉਣ ਵਾਲੇ ਦੁਕਾਨਦਾਰਾਂ ਨੂੰ ਸੂਚਨਾ ਮਿਲੀ ਕਿ ਪੁਲਿਸ ਤੇ ਨਿਗਮ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚੱਲਦੇ ਜਿੱਥੇ ਲੋਕ ਧੁੰਦ ਦੇ ਡਰ ਤੋਂ ਆਪਣੇ ਘਰਾਂ ਦੇ ਵਿੱਚ ਬੈਠੇ ਸੀ, ਤਾਂ ਉੱਥੇ ਹੀ ਰੇਹੜੀ ਫੜੀ ਲਗਾਉਣ ਵਾਲੇ ਸੜਕਾਂ ਤੇ ਨਿਗਮ ਤੇ ਪੁਲਿਸ ਦੀ ਕਾਰਵਾਈ ਤੋਂ ਡਰਦੇ ਰਾਤ ਗੁਜ਼ਾਰਦੇ ਨਜ਼ਰ ਆਏ। ਰੇਹੜੀ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਪਤਾ ਹੈ ਕਿ ਰਾਤ ਨੂੰ ਪ੍ਰਸ਼ਾਸਨ ਵੱਲੋਂ ਮਾਰਕੀਟ ਦੇ ਵਿੱਚ ਡਿਚ ਚਲਾ ਕੇ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚੱਲਦੇ ਹੋਏ ਉਹ ਸੜਕਾਂ ਤੇ ਬੈਠੇ ਹੋਏ ਨੇ। ਉੱਥੇ ਹੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ। ਮੌਕੇ ਤੇ ਮੌਜੂਦ ਥਾਣਾ 4 ਦੇ ਪ੍ਰਭਾਰੀ ਹਰਦੇਵ ਸਿੰਘ ਨੇ ਦੱਸਿਆ ਕਿ ਨਿਗਮ ਦੀ ਟੀਮ ਮਾਰਕੀਟ 'ਚ ਸਫਾਈ ਕਰਨ ਆਈ ਸੀ, ਪਰ ਕਿਸੇ ਨੇ ਝੂਠੀ ਅਫਵਾਹ ਦੇ ਕੇ ਨਿਗਮ ਵੱਲੋਂ ਉਹਨਾਂ ਦੀਆਂ ਰੇਹੜੀਆਂ ਤੇ ਕਾਰਵਾਈ ਕੀਤੀ ਜਾਵੇਗੀ, ਜਿਸ ਦੇ ਚੱਲਦੇ ਉਹ ਸਾਰੇ ਇਕੱਠੇ ਹੋ ਗਏ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਨਿਗਮ ਪ੍ਰਸ਼ਾਸਨ ਦਾ ਮਾਰਕੀਟ ਨੂੰ ਤੋੜਨ ਦਾ ਕੋਈ ਅਜਿਹਾ ਪਲਾਨ ਨਹੀਂ ਹੈ, ਕਿਸੇ ਵੱਲੋਂ ਝੂਠੀ ਅਫਵਾਹ ਫੈਲਾਈ ਗਈ ਹੈ।
ਕਮਿਸ਼ਨਰ ਇੱਥੇ ਆਏ ਸੀਗੇ, ਕਾਰਪੋਰੇਸ਼ਨ ਦੇ ਅਫਸਰ ਆਏ ਸੀਗੇ। ਉਹ ਪਿੱਛੇ ਉਹਨਾਂ ਨੇ ਸਫਾਈ ਕਰਾਉਣੀ ਤੇ ਪਿਛਲੇ ਪਾਸੇ ਮਾਰਕੀਟ ਦੇ ਪਾਸੇ ਡੰਪ ਹੈ ਕੂੜੇ ਦਾ, ਉਹਨੇ ਸਫਾਈ ਕਰਾਉਣੀ ਆ। ਇਹਨਾਂ ਨੂੰ ਇੱਥੇ ਕਿਸੇ ਨੇ ਅਫਵਾਹ ਫੈਲਾਤੀ ਕਿ ਮਾਰਕੀਟ ਤੋੜਨੀ ਹੈ, ਇਸ ਕਰਕੇ ਇਕੱਠੇ ਹੋਏ। ਗਰੀਬ ਲੋਕ ਹੈ, ਮਾਰਕੀਟ ਤੋੜਨ ਦਾ ਕੋਈ ਪਲਾਨ ਨਹੀਂ ਕਿਸੇ ਦਾ, ਸਿਰਫ ਇਹ ਸਫਾਈ ਹੋ ਰਹੀ।
ਸਫਾਈ ਹੋ ਰਹੀ ਹੈ।
ਅੱਛਾ, ਕੱਲੇ ਸਫਾਈ ਲਈ ਕਾਰਪੋਰੇਸ਼ਨ
ਕਾਰਪੋਰੇਸ਼ਨ ਸਫਾਈ ਕਰ ਰਹੀ ਹੈ।
ਤੁਹਾਡੀ
ਕਾਰਪੋਰੇਸ਼ਨ ਵਾਲੇ ਅਫਸਰ ਹੀ ਆਏ ਸੀ, ਉਹੀ ਕਰਕੇ ਗਏ ਆ ਜੀ।
ਉਹਨਾਂ ਨੇ ਦੱਸਿਆ।
ਹਾਂਜੀ।
ਅੱਛਾ, ਕੱਲੇ ਸਫਾਈ ਲਈ ਆਏ ਸੀ ਇਸ ਕਾਰਪੋਰੇਸ਼ਨ?
ਬਿਲਕੁਲ ਬਿਲਕੁਲ, ਸਫਾਈ ਕਰਾਉਣੀ ਉਹਨਾਂ ਨੇ ਪਿਛਲੇ ਪਾਸੇ।
ਜਲੰਧਰ ਤੋਂ ਵਿਨੇ ਸ਼ਰਮਾ, Dainik Savera TV.